ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਜਦੋਂ ਸੱਤਾ ਦੇ ਵਿੱਚ ਆਏ ਸਨ ਤਾਂ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਹੈ ਸ਼ਹੀਦ ਆਜ਼ਮ ਭਗਤ ਸਿੰਘ ਨਾਮ ਦੇ ਉੱਪਰ ਜਿਹੜਾ ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਸਰਕਾਰ ਉਹਨਾਂ ਦੀ ਸੋਚ ਦੇ ਉੱਤੇ ਕੰਮ ਕਰੇਗੀ, ਲੇਕਿਨ ਇਕਲੌਤੀ ਪੰਜਾਬ ਦੀ ਯੂਨੀਵਰਸਿਟੀ ਜਿਹੜੀ ਕਿ ਸ਼ਹੀਦ ਭਗਤ ਸਿੰਘ ਯੂਨੀਵਰਸਿਟੀ ਹੈ ਔਰ ਇਸ ਯੂਨੀਵਰਸਿਟੀ ਦੇ ਜਿਹੜੇ ਅਧਿਆਪਕ ਹਨ ਅਤੇ ਸਟਾਫ ਹਨ, ਉਹ ਪਿਛਲੇ ਲੰਮੇ ਸਮੇਂ ਤੋਂ ਤਨਖਾਹਾਂ ਦੀ ਉਡੀਕ ਕਰ ਰਹੇ ਹਨ ਤੇ ਅੱਜ ਉਹਨਾਂ ਦੇ ਵੱਲੋਂ ਵੱਡਾ ਜਿਹੜਾ ਹੈ ਪ੍ਰੋਟੈਸਟ ਕੀਤਾ ਜਾ ਰਿਹਾ ਹੈਗਾ, ਕਲਮ ਛੋੜ ਹੜਤਾਲ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਸਰਕਾਰ ਲੰਮੇ ਸਮੇਂ ਤੋਂ ਜਿਹੜੇ ਸਾਡੇ ਲਈ ਫੰਡ ਜਾਰੀ ਨਹੀਂ ਕਰ ਰਹੀ, ਜਿਸ ਦੇ ਕਾਰਨ ਉਹਨਾਂ ਨੂੰ ਜਿਹੜੀਆਂ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਤਾਂ ਸਾਡੇ ਨਾਲ ਇੱਥੇ ਉਹਨਾਂ ਦੇ ਯੂਨੀਵਰਸਿਟੀ ਦੇ ਅਧਿਆਪਕ, ਪ੍ਰੋਫੈਸਰ ਅਤੇ ਹੋਰ ਸਟਾਫ ਮੌਜੂਦ ਹੈ, ਉਹਨਾਂ ਦੇ ਵੱਲੋਂ ਗੱਲਬਾਤ ਕਰਦੇ ਆ ਕਿ ਜਿਹੜੀਆਂ ਉਹਨਾਂ ਨੂੰ ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ ਹੈਗੀਆਂ ਨੇ। ਸਰ, ਕਿੱਦਾਂ ਦੇਖਦੇ ਹੋ ਕਿ ਭਗਵੰਤ ਮਾਨ ਸਰਕਾਰ ਦੇ ਵੱਲੋਂ ਜਿਹੜਾ ਕਿਹਾ ਗਿਆ ਸੀਗਾ ਕਿ ਅਸੀਂ ਭਗਤ ਸਿੰਘ ਦੀ ਸੋਚ ਦੇ ਉੱਪਰ ਚੱਲਦੇ ਹੈਗੇ ਆ, ਲੇਕਿਨ ਅੱਜ ਉਹਨਾਂ ਦੇ ਨਾਮ ਦੀ ਯੂਨੀਵਰਸਿਟੀ ਦੇ ਅਧਿਆਪਕਾਂ ਨੂੰ ਲੰਬਾ ਸੰਘਰਸ਼ ਜਿਹੜਾ ਉਹ ਕਰਨਾ ਪੈ ਰਿਹਾ ਹੈਗਾ, ਕੀ ਮੁਸ਼ਕਲਾਂ ਤੁਹਾਡੀਆਂ ਹੈਗੀਆਂ ਨੇ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤੁਸੀਂ ਦੱਸ ਹੀ ਦਿੱਤਾ ਕਿ ਇਹ ਆਪ ਸਰਕਾਰ ਸ਼ਹੀਦ ਭਗਤ ਸਿੰਘ ਜੀ ਦੀ ਸੋਚ ਤੇ ਆਈ ਸੀਗੀ ਤੇ ਤੁਸੀਂ ਸਾਹਮਣੇ ਦੇਖੋ, ਇਹ ਸਾਡੇ ਪਿੱਛੇ ਲਿਖਿਆ ਹੋਇਆ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ, ਤੇ ਸਾਡੀਆਂ ਅੱਠ ਮਹੀਨੇ ਦੀਆਂ ਤਨਖਾਹਾਂ ਪੈਂਡਿੰਗ ਨੇ। ਸਰਕਾਰ ਸਾਡੀ ਜਿਹੜੀ ਆ ਗ੍ਰਾਂਟ ਜਿਹੜੀ ਜਾਰੀ ਨਹੀਂ ਕਰ ਰਹੀ। ਪੰਦਰਾਂ ਕਰੋੜ ਤੋਂ ਤੀਹ ਕਰੋੜ ਗ੍ਰਾਂਟ ਅਨਾਉਂਸ ਕਰਕੇ ਵੀ ਸਰਕਾਰ ਵੱਲੋਂ ਸਿਰਫ ਪੰਦਰਾਂ ਕਰੋੜ ਗ੍ਰਾਂਟ ਜਾਰੀ ਕੀਤੀ ਜਾ ਰਹੀ ਹੈ, ਉਹ ਵੀ ਕਿਸ਼ਤਾਂ 'ਚ ਦਿੰਦੇ ਆ। ਅਜੇ ਤੱਕ ਤੁਸੀਂ ਦੇਖੋ ਫਾਈਨੈਂਸ਼ੀਅਲ ਈਅਰ ਖਤਮ ਹੋਣ ਵਾਲਾ ਹੈ, ਅਜੇ ਵੀ ਸਾਡੀ ਇੱਕ ਕਿਸ਼ਤ ਨਹੀਂ ਆਈ ਤੇ ਸਾਡੀਆਂ ਪਿਛਲੇ ਅੱਠ ਮਹੀਨਿਆਂ ਦੀਆਂ ਤਨਖਾਹਾਂ ਜਿਹੜੀਆਂ ਪੈਂਡਿੰਗ ਚੱਲ ਰਹੀਆਂ ਹੈ। ਸਰਕਾਰ ਦੋ ਹੀ ਮੁੱਦਿਆਂ ਤੇ ਆਈ ਸੀਗੀ, ਇੱਕ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਕਿ ਉਹ ਯੂਨੀਵਰਸਿਟੀ ਦਾ ਹਾਲ ਦੇਖ ਲਓ, ਸ਼ਹੀਦ ਭਗਤ ਸਿੰਘ ਯੂਨੀਵਰਸਿਟੀ ਦਾ ਹਾਲ ਕੀ ਆ। ਦੂਸਰੀ ਸਰਕਾਰ ਦੀ ਸੀ ਸਿੱਖਿਆ ਪ੍ਰਾਇਓਰਟੀ ਸੀਗੀ ਤੇ ਹਾਇਰ ਐਜੂਕੇਸ਼ਨ ਦਾ ਤੁਸੀਂ ਹਾਲ ਦੇਖ ਲਓ ਕਿ ਅੱਠ ਅੱਠ ਮਹੀਨੇ ਹੋ ਗਏ, ਪ੍ਰੋਫੈਸਰ, ਟੀਚਰ, ਨਾਨ ਟੀਚਰ ਕਿਸੇ ਦੀ ਤਨਖਾਹ ਜਿਹੜੀ ਆ ਪੈਂਡਿੰਗ ਚੱਲ ਰਹੀ ਆ।
ਕਿੰਨਾ ਕੁ ਅਸਰ ਜਿਹੜਾ ਹੈਗਾ ਉਹ ਇੱਕ ਮੁਲਾਜ਼ਮ ਦੇ ਉੱਪਰ ਪੈਂਦਾ, ਇੱਕ ਟੀਚਰ ਦੇ ਉੱਪਰ ਪੈਂਦਾ ਕਿ ਜੇ ਤਨਖਾਹਾਂ ਨਾ ਮਿਲਣ ਤਾਂ?
ਹਰੇਕ ਦਾ ਆਪਦਾ ਸਰਕਲ ਬਣਿਆ ਹੁੰਦਾ, ਚਾਹੇ ਉਹ ਪ੍ਰੋਫੈਸਰ ਲੈਵਲ ਦਾ, ਚਾਹੇ ਉਹ ਪੀਅਨ ਲੱਗਾ ਹੋਇਆ ਹੈ, ਹਰੇਕ ਦਾ ਆਪਦਾ ਸਰਕਲ ਹੁੰਦਾ ਹੈ। ਤੇ ਜੇ ਅੱਠ ਮਹੀਨੇ ਤੁਸੀਂ ਸੋਚ ਇਮੇਜਿਨ ਕਰਕੇ ਦੇਖੋ ਕਿ ਅੱਠ ਮਹੀਨੇ ਕਿਸੇ ਬੰਦੇ ਦੀ ਆਪਾਂ ਤਨਖਾਹ ਨਹੀਂ ਦਿੰਦੇ ਤੇ ਬੰਦਾ ਕੋਈ ਹੋਰ ਕੰਮ ਨਹੀਂ ਕਰ ਸਕਦਾ, ਉਹਦੀ ਕੀ ਹਾਲਤ ਹੋਏਗੀ? ਇਹ ਸਾਨੂੰ ਪਤਾ ਕਿ ਸਾਡੇ ਜਿਹੜੇ ਮੁਲਾਜ਼ਮ ਕਿੰਨੀ ਪਰੇਸ਼ਾਨੀ ਦੇ ਵਿੱਚ, ਮੈਂਟਲੀ ਕਿੰਨੇ ਵਿਚਾਰੇ ਅਪਸੈਟ ਚੱਲ ਰਹੇ ਆ।
ਅੱਜ ਕਿੰਨੇ ਜੇ ਗੱਲ ਕੀਤੀ ਜਾਵੇ, ਕਿੰਨਾ ਜਿਹੜੇ ਪ੍ਰੋਫੈਸਰ ਜਾਂ ਜਿੰਨਾ ਕਿੰਨਾ ਸਟਾਫ ਜਿਹੜਾ ਹੈਗਾ ਜਿਹੜਾ ਇਸ ਵੇਲੇ ਹੜਤਾਲ ਦੇ ਉੱਪਰ ਜਿਹੜੀ ਕਲਮ ਛੋੜ ਹੜਤਾਲ ਕੀਤੀ ਗਈ ਹੈਗੀ ਆ?
ਅੱਜ ਲਗਭਗ ਸਾਡੇ ਸਾਰਾ ਹੀ ਸਟਾਫ ਤੇ ਮਤਲਬ ਕਹ ਲਓ ਦੋ ਢਾਈ ਸੌ ਬੰਦਾ ਹੈਗਾ ਜੀ। ਦੋ ਢਾਈ ਸੌ ਬੰਦੇ ਨੇ ਪੂਰਾ ਇਹ ਪੂਰਨ ਤੌਰ ਤੇ ਆਪਣੀ ਕਸਮ ਖਾਧੀ ਹੈ ਜੀ, ਆਪਾਂ ਜਦ ਤੱਕ ਤਨਖਾਹ ਨਹੀਂ ਮਿਲੇਗੀ ਅਸੀਂ ਇੱਥੋਂ ਨਹੀਂ ਹਿੱਲਣਾ ਹੈਗਾ। ਔਰ ਸਾਡੀ ਸਰਕਾਰ ਨੂੰ ਅਸੀਂ ਕੋਈ ਡਿਮਾਂਡ ਨਹੀਂ ਕਰ ਰਹੇ, ਸਾਡੀ ਕੋਈ ਡਿਮਾਂਡ ਨਹੀਂ ਹੈਗੀ, ਇਹ ਸਾਡਾ ਹੱਕ ਹੈਗਾ। ਉਹ ਤਨਖਾਹ ਤੋਂ ਬਿਨਾਂ ਤੁਹਾਨੂੰ ਪਤਾ ਹੀ ਘਰਾਂ ਦੇ ਖਰਚੇ ਚਲਾਉਣੇ ਕਿੰਨੇ ਔਖੇ ਨੇ। ਬੱਚੇ ਪੜ੍ਹ ਰਹੇ, ਸਾਰੇ ਬੱਚੇ ਲਗਭਗ ਸਾਡੇ ਜਿੰਨੇ ਵੀ ਸਟਾਫ ਮੈਂਬਰ ਨੇ ਪੰਜਾਹ ਪਲੱਸ ਹੋ ਚੁੱਕੇ ਨੇ ਔਰ ਵੱਡੇ ਵੱਡੇ ਉਹਨਾਂ ਦੇ ਬੱਚੇ ਕਾਲਜਾਂ ਯੂਨੀਵਰਸਿਟੀ ਪੜ੍ਹ ਰਹੇ ਨੇ ਔਰ ਕੋਈ ਨੇ ਘਰ ਬਣਾਉਣਾ, ਕਿਸੇ ਨੇ ਵਿਆਹ ਕਰਨਾ ਜੀ, ਔਰ ਉਹਨਾਂ ਦੇ ਨਿੱਤ ਕੋਈ ਨਾ ਕੋਈ ਇਦਾਂ ਦੇ ਮਤਲਬ ਇੰਸੀਡੈਂਟ ਹੋ ਰਿਹਾ ਜਿਹਦੇ ਕਰਜ਼ਾ ਲੈ ਰਹੇ ਨੇ, ਕਿਸੇ ਨੂੰ ਲੋਨ ਨਹੀਂ ਮਿਲ ਰਿਹਾ ਕਿਉਂਕਿ ਸੈਲਰੀ ਸਲਿੱਪਾਂ ਨਹੀਂ ਮਿਲ ਰਹੀਆਂ। ਸੈਲਰੀ ਸਲਿੱਪਾਂ ਨਾ ਮਿਲਣ ਕਰਕੇ ਕੋਈ ਹਾਊਸ ਲੋਨ ਨਹੀਂ ਲੈ ਸਕਦਾ, ਕਾਰ ਲੋਨ ਨਹੀਂ ਲੈ ਸਕਦਾ, ਕੋਈ ਬੱਚਿਆਂ ਦੇ ਲੋਨ ਨਹੀਂ ਲੈ ਸਕਦਾ। ਇਸ ਕਰਕੇ ਸਾਰਿਆਂ ਦੀ ਸਮੱਸਿਆਵਾਂ ਲਗਭਗ ਇੱਕੋ ਜਿਹੀਆਂ ਨੇ। ਤੇ ਅਸੀਂ ਸਰਕਾਰ ਨੇ ਆਉਂਦੇ ਸਭ ਤੋਂ ਵੱਡੀ ਪ੍ਰਾਇੋਰਟੀ ਦਿੱਤੀ ਸੀ ਇਹੀ, ਅਸੀਂ ਐਜੂਕੇਸ਼ਨ ਨੂੰ ਤੇ ਹੈਲਥ ਨੂੰ ਦੋ ਪ੍ਰਾਇੋਰਟੀ ਮੁੱਦੇ ਲੈ ਕੇ ਚੱਲੇ ਸੀ ਔਰ ਕਸਮ ਖਾਧੀ ਸੀ। ਅਸੀਂ ਇਹ ਸੋਚਦੇ ਹਾਂ ਵੀ ਉਹਨਾਂ ਨੇ ਸਾਡੇ ਨਾਲ ਝੂਠ ਕੀਤਾ ਹੈ, ਉਹ ਸਾਡੇ ਨਾਲ ਆਨੇ ਬਹਾਨੇ ਨਾਲ ਸਾਡੇ ਨਾਲ ਮਤਲਬ ਸਮਝ ਲਓ ਵੀ ਠੱਗੇ ਆਈ, ਠੱਗੀ ਕੀਤੀ ਸਾਡੇ ਨਾਲ ਸਰਕਾਰ ਨੇ।
ਤੇ ਕੀ ਤੁਹਾਡੇ ਵੱਲੋਂ ਜਿਹੜਾ ਪਹਿਲਾਂ ਵੀ ਕੋਈ ਅਲਟੀਮੇਟਮ ਦਿੱਤੇ ਗਏ ਸੀਗੇ ਸਰਕਾਰ ਨੂੰ, ਕੀ ਆ ਧਿਆਨ 'ਚ ਲਿਆਂਦਾ ਗਿਆ ਸੀਗਾ ਕਿ ਅਸੀਂ ਪ੍ਰੋਟੈਸਟ ਕਰਾਂਗੇ, ਜਾਂ ਕਿਉਂ ਕੀ ਕਾਰਨ ਜਿਹੜੇ ਹੈਗੇ ਨੇ ਕਿ ਤਨਖਾਹਾਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ ਹੈਗੀਆਂ?
ਸਮੇਂ-ਸਮੇਂ ਤੇ ਵੈਸੇ ਅਸੀਂ ਹਰ ਸਮੇਂ ਇਹਨਾਂ ਨੂੰ ਕੋਈ ਨਾ ਕੋਈ ਰਿਮਾਈਂਡਰ ਦਿੰਦੇ ਰਹੇ ਹਾਂ, ਪ੍ਰੈਸ ਵੀ ਜਾਂਦੇ ਰਹੀ ਆ, ਈਵਨ ਇਹ ਡਾਇਰੈਕਟਰ ਨੂੰ ਮਿਲੇ ਆ, ਸੈਕਟਰੀ ਨੂੰ ਮਿਲੇ ਆ, ਸਾਡੇ ਪ੍ਰਧਾਨ ਸਾਹਿਬ ਸਾਡੇ ਕੋਲ ਖੜੇ ਨੇ, ਆਪ ਜਾ ਕੇ ਚੰਡੀਗੜ੍ਹ ਮੰਤਰੀਆਂ ਨੂੰ ਮਿਲੇ ਜੀ, ਚੀਮਾ ਸਾਹਿਬ ਨੂੰ ਮਿਲੇ, ਫਾਈਨੈਂਸ ਮਿਨਿਸਟਰ ਨੂੰ। ਭਗਤ ਸਿੰਘ ਆਪ ਇੱਥੇ ਖੁਦ ਜਦੋਂ ਕਸਮ ਖਾਣ ਆਏ ਸੀ, ਉਹਨਾਂ ਨੇ ਇਸ ਕਾਲਜ ਦੀ ਯੂਨੀਵਰਸਿਟੀ ਖਲੋ ਕੇ ਆਪ ਸੀਐਮ ਨੇ, ਭਗਵੰਤ ਮਾਨ ਨੇ ਕਿਹਾ ਸੀ ਤੁਹਾਡਾ ਕੰਮ ਹੋਏਗਾ, ਮੈਂ ਵੀ ਇੱਕ ਨਾ ਟੀਚਰ ਦਾ ਬੇਟਾ ਵਾਂ ਤੇ ਇਸ ਕਰਕੇ ਮੈਂ ਟੀਚਰਾਂ ਦਾ ਕੰਮ ਪ੍ਰਾਇੋਰਟੀ ਤੇ ਕਰਾਂਗਾ। ਪਰ ਸਾਨੂੰ ਨਹੀਂ ਲੱਗਦਾ ਆਨੇ ਬਹਾਨੇ ਉਹ ਕਿਉਂ ਟਰਕਾ ਰਹੇ ਨੇ। ਸਾਡੇ ਫਾਈਨੈਂਸ ਉੱਤੇ ਸੈਕਟਰੀਏਟ 'ਚ ਬੈਠੇ ਨੇ ਬੰਦੇ, ਉਹ ਵੀ ਕੁਛ ਸਾਡਾ ਸਮਝ ਲਓ ਵੀ ਘਾਲਾ ਮਾਲਾ ਕਰ ਰਹੇ ਨੇ, ਜਿਹਦੇ ਕਰਕੇ ਸਾਨੂੰ ਗ੍ਰਾਂਟ ਨਹੀਂ ਰਿਲੀਜ਼ ਹੋ ਰਹੀ।
ਸਰ, ਤੁਸੀਂ ਕਿੱਦਾਂ ਵੇਖਦੇ ਹੋ ਕਿ ਟੀਚਰ ਜਾਂ ਪ੍ਰੋਫੈਸਰ ਹੜਤਾਲ ਤੇ ਜਾਂਦੇ ਨੇ ਤਾਂ ਉਸ ਦਾ ਅਸਰ ਸਿੱਧਾ ਸਿੱਧਾ ਬੱਚਿਆਂ ਦੀ ਪੜ੍ਹਾਈ ਤੇ ਵੀ ਪਏਗਾ, ਤਾਂ ਹੁਣ ਕਿੰਨੇ ਜਿਹੜੇ ਟੋਟਲ ਜਿਹੜਾ ਸਟਾਫ ਹੈ ਉਹ ਹੜਤਾਲ ਤੇ ਗਿਆ ਤੇ ਕਿੰਨਾ ਬੱਚਿਆਂ ਨੂੰ ਜਿਹੜਾ ਇਸ ਹੜਤਾਲ ਦੇ ਨਾਲ ਵੀ ਜਿਹੜਾ ਨੁਕਸਾਨ ਹੈ ਉਹ ਹੋਏਗਾ ਜੀ?
ਅ, ਦੇਖੋ ਜੀ, ਪਹਿਲੇ ਤਾਂ ਅਸੀਂ ਹੜਤਾਲ ਤੇ ਜਾਣਾ ਨਹੀਂ ਚਾਹੁੰਦੇ ਸੀਗੇ। ਅਸੀਂ ਬਹੁਤ ਦੇਰ ਤੋਂ ਇਹ ਟਾਲ ਰਹੇ ਸੀਗੇ ਕਿ ਹੜਤਾਲ ਸਾਨੂੰ ਨਾ ਕਰਨੀ ਪਵੇ, ਨਾ ਕਰਨੀ ਪਵੇ। ਅਸੀਂ ਘੱਟ ਤੋਂ ਘੱਟ ਦੋ ਸਾਲ ਤੋਂ ਅਸੀਂ ਇੱਕ ਮਗਰ ਪਏ ਹੋਏ ਹਾਂ ਕਿ ਸਾਡੀ ਜਿਹੜੀ ਗ੍ਰਾਂਟ ਹੈਗੀ ਆ, ਪਹਿਲੇ ਤਾਂ ਉਹ ਜਿਹੜੀ ਪੰਦਰਾਂ ਕਰੋੜ ਕੀਤੀ ਸੀ, ਉਹ ਤੀਹ ਕਰੋੜ ਕਰ ਦਿੱਤੀ ਸੀਗੀ, ਪਰ ਬਾਅਦ ਦੇ ਵਿੱਚ ਪਤਾ ਨਹੀਂ ਕਿੰਨੇ ਕਾਰਨ ਕਰਕੇ ਇਹਨਾਂ ਨੇ ਆਪਣਾ ਵਾਅਦੇ ਤੋਂ ਮੁਕਰ ਗਏ। ਅ, ਵਿਧਾਨ ਸਭਾ ਦੇ ਵਿੱਚ ਵੀ ਪੰਦਰਾਂ ਤੋਂ ਤੀਹ ਕਹਿ ਕੇ ਨਹੀਂ ਦਿੱਤੀ ਸਾਨੂੰ। ਤੇ ਹੁਣ ਸਾਡੇ ਜਿਹੜੇ ਕਾਲਜ ਦੇ ਹਾਲਾਤ ਹੈਗੇ ਆ, ਬਹੁਤ ਮੁਸ਼ਕਲ ਹੈ। ਨਾ ਤਾਂ ਟੀਚਰਸ ਕਿਸੇ ਨੂੰ, ਪ੍ਰੋਫੈਸਰ ਨੂੰ, ਨਾ ਨੋਨ ਟੀਚਿੰਗ ਕਿਸੇ ਕਲਰਕ ਨੂੰ ਵੀ ਤਨਖਾਹ ਨਹੀਂ ਮਿਲ ਰਹੀ ਹੈ। ਫਿਰ ਵੀ ਆਪਾਂ ਜਿਹੜਾ ਕੰਮ ਸੀਗਾ ਬੜੀ ਤਨਦੇਹੀ ਨਾਲ ਕਰ ਰਹੇ ਸੀਗੇ ਕਿ ਚਾਹੇ ਬੱਚਿਆਂ ਦਾ ਨੁਕਸਾਨ ਨਾ ਹੋਵੇ ਜਾਂ ਸੋਸਾਇਟੀ ਦਾ ਨਾ ਨੁਕਸਾਨ ਹੋਵੇ, ਪਰ ਇਹਨਾਂ ਨੇ ਸਾਡੇ ਸਬਰ ਦਾ ਇਮਤਿਹਾਨ ਲਿੱਤਾ ਹੈਗਾ ਤੇ ਅਲਟੀਮੇਟਲੀ ਸਾਨੂੰ ਆਉਣਾ ਪਿਆ ਹੜਤਾਲ ਕਰਨ ਵਾਸਤੇ। ਦੇਖੋ, ਨੋ ਡਾਊਟ ਇਹਦੇ ਵਿੱਚ ਬੱਚਿਆਂ ਦਾ ਬਹੁਤ ਨੁਕਸਾਨ ਹੈਗਾ, ਪਰ ਜਿਹੜਾ ਸਟਾਫ ਹੈਗਾ, ਜਿਹੜਾ ਬੱਚਾ ਆਪ ਹੀ ਡਿਪਰੈਸ਼ਨ ਦੇ ਵਿੱਚ ਹੈ, ਜਿਹਨੂੰ ਤਨਖਾਹ ਨਹੀਂ ਮਿਲਦੀ ਅੱਠ ਅੱਠ ਮਹੀਨੇ ਤੋਂ, ਉਹ ਕਲਾਸ 'ਚ ਜਾ ਕੇ ਕੀ ਪੜ੍ਹਾਏਗਾ, ਕੀ ਸੋਚ ਦੇ ਨਾਲ ਜਾਏਗਾ? ਇਸ ਕਰਕੇ ਅਸੀਂ ਫੈਸਲਾ ਲਿੱਤਾ ਹੈ ਕਿ ਹੁਣ ਅਸੀਂ ਆਰ ਪਾਰ ਦੀ ਲੜਾਈ ਕਰਨੀ ਹੈਗੀ ਹੈ ਤੇ ਜਿਹੜੀ ਸਾਡੀ ਅੱਠ ਮਹੀਨਿਆਂ ਦੀ ਤੇਰੀ ਤਨਖਾਹ ਪੈਂਡਿੰਗ ਹੈ, ਪਹਿਲੇ ਤਾਂ ਅਸੀਂ ਉਹ ਲੈਣੀ ਹੈਗੀ ਆ। ਔਰ ਦੂਸਰੀ ਗੱਲ ਹੈਗੀ ਹੈ ਕਿ ਜਿਹੜੀ ਤਨਖਾਹਾਂ ਹੈਗੀਆਂ, ਉਹ ਜਿਹੜੀਆਂ ਵੱਧ ਗਈਆਂ ਅੱਗੇ ਤੋਂ, ਨਵੇਂ ਸਕੇਲ ਆ ਗਏ ਆ, ਤੇ ਜਿਹੜੀ ਇਹਨਾਂ ਨੇ ਸਾਨੂੰ ਗ੍ਰਾਂਟ ਦਿੱਤੀ ਸੀ ਪੰਦਰਾਂ ਕਰੋੜ, ਉਹ ਪਿਛਲੀ ਵਾਲੀ ਉਹਦੇ 'ਚ ਵੀ ਤਨਖਾਹ ਦੇ ਵਿੱਚ ਵੀ ਪੂਰੀ ਨਹੀਂ ਹੋ ਰਹੀ ਸੀਗੀ। ਜਦੋਂ ਹੁਣ ਤਾਂ ਆਪਣੀਆਂ ਨਵੇਂ ਸਕੇਲ ਲੱਗ ਗਏ ਆ ਤੇ ਜਿਹੜੀ ਪਿਛਲੀ ਵਾਲੀ ਗ੍ਰਾਂਟ ਹੈ, ਉਹ ਵੈਸੇ ਪੂਰੀ ਨਹੀਂ ਹੋ ਸਕਦੀ ਹੈ, ਤੇ ਜਿਹੜੇ ਅੱਠ ਮਹੀਨੇ ਦਾ ਜਿਹੜਾ ਬੈਕਲੌਗ ਹੈ, ਉਹ ਦੋ ਸਾਲ ਤੱਕ ਵੀ ਜਾ ਸਕਦਾ ਹੈਗਾ। ਤੇ ਇਸ ਕਰਕੇ ਅਸੀਂ ਜਿਹੜੀ ਹੈਗੀ ਹੈ ਸਰਕਾਰ ਨੂੰ ਕਰਦੇ ਆ ਕਿ ਸਾਡੀ ਡਿਮਾਂਡਾਂ ਜਲਦੀ ਤੋਂ ਜਲਦੀ ਮੰਨੋ, ਕਿਉਂਕਿ ਅਸੀਂ ਕਿਸੇ ਵੀ ਕੰਮ ਦੇ ਵੀ ਸਰਕਾਰ ਨੂੰ ਨਾ ਨਹੀਂ ਕਰਦੇ। ਹੁਣ ਦੇਖੋ, ਥੋੜੇ ਦਿਨ ਪਹਿਲੇ ਸਟੇਟ ਲੈਵਲ ਦਾ ਕਾਈਟ ਫਲਾਈਂਗ ਕੰਪੀਟੀਸ਼ਨ ਕੀਤਾ, ਸਾਡੇ ਸਾਰੇ ਆਪਣੇ ਵਰਕਰ ਜਿੰਨੇ ਵੀ ਸੀਗੇ, ਸਟਾਫ ਮੈਂਬਰ ਸੀਗੇ, ਪ੍ਰੋਫੈਸਰ ਸੀਗੇ, ਸਾਰਿਆਂ ਦੀ ਡਿਊਟੀ ਲੱਗੀ। ਜਦ ਕਿ ਲੋਕਾਂ ਦਾ ਇਹ ਵੀ ਸੀਗਾ ਕਿ ਅਸੀਂ ਵਿਰੋਧ ਕਰੀਏ, ਪਰ ਅਸੀਂ ਸਰਕਾਰ ਨੂੰ ਕਿਹਾ ਵੀ ਨਹੀਂ, ਇਹ ਸਟੇਟ ਲੈਵਲ ਦਾ ਫੰਕਸ਼ਨ ਹੈਗਾ, ਅਸੀਂ ਉਹਨਾਂ ਨਾਲ ਕੋਆਪਰੇਟ ਕਰਾਂਗੇ, ਤੇ ਅਸੀਂ ਬੜੇ ਤਨਦੇਹੀ ਨਾਲ ਉਹਨਾਂ ਨਾਲ ਕੋਆਪਰੇਟ ਕੀਤਾ। ਲੋਕਾਂ ਨੇ ਮਜ਼ੇ ਵਾਸਤੇ ਇੱਥੇ ਆਏ, ਪਰ ਅਸੀਂ ਮਜ਼ਾ ਕੀ ਕਰ ਸਕਦੇ ਸੀ? ਅਸੀਂ ਤਾਂ ਡਿਊਟੀ ਨਿਭਾ ਰਹੇ ਸੀਗੇ। ਅਸੀਂ ਅੱਠ ਮਹੀਨੇ ਤਨਖਾਹਾਂ ਨਾ ਮਿਲੇ ਤਾਂ ਅਸੀਂ ਕੀ ਕਾਈਟ ਫਲਾਈਂਗ ਕਰਾਂਗੇ ਜਾਂ ਕੀ ਇੰਜੋਏ ਕਰਾਂਗੇ? ਪਰ ਅਸੀਂ ਉਹਨਾਂ ਨੂੰ ਮੌਕਾ ਦਿੱਤਾ। ਉਸ ਟਾਈਮ ਵੀ ਸਾਡੇ ਕੋਲ ਸਪੀਕਰ ਸਾਹਿਬ ਆਏ ਸੀਗੇ, ਉਹਨਾਂ ਨੂੰ ਆਪਣੀ ਡਿਮਾਂਡ ਦਿੱਤੀ ਕਿ ਤੁਸੀਂ ਸਾਡੀਆਂ ਤਨਖਾਹਾਂ ਜਿਹੜੀਆਂ ਹੈਗੀਆਂ ਜਾਰੀ ਕਰਾਈਆਂ ਜਾਣ ਤੇ ਨਾਲ ਨਾਲ ਸਾਡੀ ਜਿਹੜੀ ਗ੍ਰਾਂਟ ਹੈ, ਜਿਹੜੀ ਇਨਸਫੀਸ਼ੀਐਂਟ ਹੈ, ਬਹੁਤ ਹੀ ਘੱਟ ਹੈਗੀ ਹੈ, ਇਹਨੂੰ ਵਧਾ ਕੇ ਤੀਹ ਕਰੋੜ ਕੀਤਾ ਜਾਵੇ। ਉਹਨਾਂ ਨੇ ਪੂਰਾ ਭਰੋਸਾ ਦਵਾਇਆ ਸੀਗਾ ਕਿ ਮੈਂ ਜਾ ਕੇ ਜੀ ਸੀਐਮ ਨਾਲ ਗੱਲ ਕਰਾਂਗਾ, ਫਾਈਨੈਂਸ ਨਾਲ, ਪਰ ਉਹਨਾਂ ਦਾ ਕੋਈ ਵੀ ਅਜੇ ਤੱਕ ਜਵਾਬ ਨਹੀਂ ਆਇਆ। ਤੇ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਕਿ ਸਾਨੂੰ ਸੀਐਮ ਨਾਲ ਮਿਲਾਇਆ ਜਾਵੇ, ਐਫਐਮ ਨਾਲ ਮਿਲਾਇਆ ਜਾਵੇ, ਪਰ ਅਸੀਂ ਗੱਲ ਕਰਦੇ ਹਾਂ ਤਾਂ ਕੋਈ ਮਿਲਣ ਦਾ ਕੋਈ ਟਾਈਮ ਨਹੀਂ ਦੇ ਰਿਹਾ ਤੇ ਸਾਨੂੰ ਮਜਬੂਰ ਹੋ ਕੇ ਅੱਜ ਹੜਤਾਲ ਕਰਨੀ ਪੈ ਰਹੀ ਹੈ। ਬੱਚਿਆਂ ਦਾ ਵੀ ਨੁਕਸਾਨ ਹੈਗਾ, ਪਰ ਅਸੀਂ ਮਜਬੂਰ ਹੋ ਕੇ ਆ ਰਹੇ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਅਸੀਂ ਤਨਖਾਹਾਂ ਸਾਨੂੰ ਜਾਰੀ ਹੋਣ, ਗ੍ਰਾਂਟ ਵਧਾਈ ਜਾਏ, ਤਾਂ ਕਿ ਅਸੀਂ ਤਨੋਂ ਮਨੋਂ ਅਸੀਂ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਦਾ ਭਵਿੱਖ ਸੁਧਾਰ ਸਕੀਏ।
ਇਹ ਪਹਿਲਾਂ ਵੀ ਜਿਹੜਾ ਕਦੀ ਸਮੱਸਿਆਵਾਂ ਆਈਆਂ ਸੀਗੀਆਂ ਕਿ ਤਨਖਾਹਾਂ ਨਹੀਂ ਮਿਲਦੀਆਂ ਸੀਗੀਆਂ ਜਾਂ ਇੰਨਾ ਇੰਨਾ ਲੰਮਾ ਲੰਮਾ ਸਮਾਂ ਜਿਹੜੀਆਂ ਤਨਖਾਹਾਂ ਨਹੀਂ ਮਿਲਦੀਆਂ ਸੀ?
ਨਹੀਂ, ਦੇਖੋ, ਇੱਦਾਂ ਹੈ ਜੀ ਕਿ ਦੋ ਹਜ਼ਾਰ ਵੀਹ ਤੋਂ ਪਹਿਲੇ ਤਾਂ ਸਾਡਾ ਹਾਲਾਤ ਬੜੇ ਅੱਛੇ ਸੀਗੇ, ਸਾਡੇ ਕੋਲ ਬੱਚੇ ਵੀ ਆਉਂਦੇ ਸੀ ਪੜ੍ਹਨ ਵਾਸਤੇ। ਜਦੋਂ ਦਾ ਲੋਕ ਬੱਚੇ ਬਾਹਰ ਜਾਣਾ ਸ਼ੁਰੂ ਹੋ ਗਏ ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਸੀਗੀ ਤੇ ਉਹਦੇ ਬਾਅਦ ਕੁਝ ਸਕੀਮਾਂ ਵੀ ਸਰਕਾਰ ਨੇ ਇੱਦਾਂ ਹੀ ਚਲਾਈਆਂ ਹੋਈਆਂ, ਜਿੱਦਾਂ ਪੋਸਟ ਮੈਟ੍ਰਿਕ ਸਕੀਮਸ ਹੈਗੀਆਂ, ਉਹਨਾਂ ਦੇ ਪੈਸੇ ਵੀ ਯਾਨੀ ਕਿ ਸਰਕਾਰ ਸਾਨੂੰ ਦਿੰਦੀ ਨਹੀਂ ਹੈ। ਸਾਡੇ ਕੋਲ ਟੀ ਕਿਊਬ ਦਾ ਪ੍ਰੋ ਆਇਆ ਸੀਗਾ, ਉਹਦੇ ਦਸ ਕਰੋੜ ਦਾ ਪਿੱਛੇ ਤੋਂ ਗ੍ਰਾਂਟ ਆਈ ਸੀਗੀ, ਉਹ ਦਸ ਗ੍ਰਾਂਟ ਅਸੀਂ ਆਪਣੇ ਪੈਸੇ ਤੋਂ ਯੂਜ਼ ਕਰ ਲਏ ਸਾਡੇ ਪਿਛਲੇ ਡਾਇਰੈਕਟਰ ਨੇ, ਪਰ ਉਹ ਸਰਕਾਰ ਨੇ ਸਾਨੂੰ ਉਹ ਵੀ ਨਹੀਂ ਇਸ਼ੂ ਕੀਤੀਆਂ। ਤੇ ਜਿਹੜੇ ਪੋਸਟ ਮੈਟ੍ਰਿਕ ਦੇ ਸਕਾਲਰਸ਼ਿਪ ਹੈਗੇ ਆ, ਉਹ ਬੱਚਿਆਂ ਦੀ ਤਨਖਾਹ ਉਹ ਆਉਂਦੀ ਹੈਗੀ ਹੈ, ਸਕਾਲਰਸ਼ਿਪ ਆਉਂਦੀ ਹੈਗੀ ਆ, ਉਹ ਵੀ ਸਰਕਾਰ ਜਾਰੀ ਨਹੀਂ ਕਰਦੀ ਹੈ। ਪ੍ਰਾਈਵੇਟ ਕਾਲਜਾਂ ਨੇ ਤਾਂ ਕੇਸ ਕਰਕੇ ਉਹ ਵਾਲੀ ਲੈ ਲਈ, ਤਾਂ ਸਾਨੂੰ ਕਹਿੰਦੇ ਤੁਸੀਂ ਸਰਕਾਰੀ ਹੋ ਤੇ ਤੁਹਾਨੂੰ ਅਸੀਂ ਇਹ ਨਹੀਂ ਦੇਣੀ ਹੈ, ਤੇ ਉਹ ਵੀ ਚਾਰ ਕਰੋੜ ਸਾਡਾ ਨਹੀਂ ਮਿਲਿਆ। ਤੇ ਇਸ ਤਰੀਕੇ ਨਾਲ ਪਹਿਲੇ ਤਾਂ ਪੈਸੇ ਹੀ ਘੱਟ ਹੈਗੇ ਆ, ਪਰ ਜਿਹੜੇ ਪੈਸੇ ਬਣਦੇ ਹੈਗੇ ਉਹ ਵੀ ਗੌਰਮੈਂਟ ਆਪਣੇ ਯੂਜ਼ ਵਾਸਤੇ ਰੱਖ ਲੈਂਦੀ ਹੈ ਤੇ ਇਸ ਕਰਕੇ ਸਾਨੂੰ ਬਹੁਤ ਹੀ ਫਾਈਨੈਂਸ ਦਾ ਨੁਕਸਾਨ ਹੋ ਰਿਹਾ। ਤੇ ਮੈਂ ਤਾਂ ਸਰਕਾਰ ਨੂੰ ਕਹਾਂਗਾ ਕਿ ਜਿਹੜੇ ਲੋਕ ਸਾਡੇ ਇਸ ਟਾਈਮ ਡਿਪਰੈਸ਼ਨ ਦੇ ਸ਼ਿਕਾਰ ਹੈ, ਪਤਾ ਨਹੀਂ ਕਿਸ ਤਰੀਕੇ ਨਾਲ ਗੁਜ਼ਾਰਾ ਕਰ ਰਿਹਾ, ਅੱਠ ਅੱਠ ਮਹੀਨੇ ਦੀ ਤਨਖਾਹ ਨਹੀਂ ਮਿਲ ਰਹੀ ਹੈ, ਕਿਸ ਤਰੀਕੇ ਨਾਲ ਗੁਜ਼ਾਰਾ ਰਿਹਾ, ਕੋਈ ਕਿਸੇ ਆਪਣੇ ਰਿਸ਼ਤੇਦਾਰ ਤੋਂ ਲੈ ਕੇ ਕਰ ਰਿਹਾ, ਕੋਈ ਆਪਣਾ ਜ਼ਮੀਨ ਵੇਚ ਕੇ ਕਰ ਰਿਹਾ ਗੁਜ਼ਾਰਾ, ਕਈਆਂ ਨੇ ਆਪਣੀਆਂ ਕਿਸ਼ਤਾਂ ਵੀ ਲਿੱਤੀਆਂ ਹੋਈਆਂ, ਬਾਹਰ ਬੱਚੇ ਭੇਜੇ ਹੋਏ ਆ, ਉਹ ਮਾਨਸਿਕ ਪਰੇਸ਼ਾਨੀ ਤੋਂ ਗੁਜ਼ਰ ਰਹੇ ਆ ਸਾਰੇ ਸਾਰਾ ਸਟਾਫ। ਇਸ ਕਰਕੇ ਮੈਂ ਸਰਕਾਰ ਨੂੰ ਕਹਾਂਗਾ ਕਿ ਸਾਡੀ ਜਿਹੜੀ ਮਾਨਸਿਕ ਪਰੇਸ਼ਾਨੀਆਂ ਹੈ, ਆਰਥਿਕ ਪਰੇਸ਼ਾਨੀਆਂ ਹੈ, ਇਹਨਾਂ ਨੂੰ ਧਿਆਨ ਰੱਖਦੇ ਹੋਏ ਸਾਡੀ ਡਿਮਾਂਡ ਨੂੰ ਜਲਦੀ ਤੋਂ ਜਲਦੀ ਪੂਰਾ ਕਰੇ, ਤਾਂ ਕਿ ਅਸੀਂ ਹੱਸੀ ਖੁਸ਼ੀ ਆਪਣਾ ਕੰਮ ਤਨਦੇਹੀ ਨਾਲ ਕਰ ਸਕੀਏ।
ਸਾਡੇ ਨਾਲ ਮਹਿਲਾਵਾਂ ਜਿਹੜੇ ਸਟਾਫ ਵੀ ਹੈਗਾ। ਮੈਮ, ਤੁਸੀਂ ਕਿੱਦਾਂ ਵੇਖਦੇ ਹੋ ਕਿ ਤੁਸੀਂ ਨੌਕਰੀ ਵੀ ਕਰਦੇ ਹੋ ਔਰ ਜੇ ਤਨਖਾਹ ਨਾ ਮਿਲੇ ਤਾਂ ਘਰ ਦਾ ਸਿਸਟਮ ਕਿਸ ਤਰੀਕੇ ਨਾਲ ਚੱਲ ਰਿਹਾ ਹੈਗਾ? ਕਿ ਜਿਹੜਾ ਲੰਮਾ ਸਮਾਂ ਜੇ ਤਨਖਾਹ ਨਾ ਆਵੇ ਤਾਂ ਉਹ ਕਿਸ ਤਰੀਕੇ ਨਾਲ ਤੁਸੀਂ ਆਪਣਾ ਜਿਹੜਾ ਹੈਗਾ ਉਹ ਜ਼ਿੰਦਗੀ ਬਤੀਤ ਹੋ ਕਰ ਰਹੇ ਹੈਗੇ?
ਦੇਖੋ, ਐਜ਼ ਅ ਲੇਡੀ, ਲੇਡੀਜ਼ ਨੂੰ ਡਬਲ ਕੰਮ ਕਰਨਾ ਪੈਂਦਾ, ਘਰ ਦਾ ਕੰਮ ਵੀ ਕਰਨਾ ਪੈਂਦਾ, ਬਾਹਰ ਦਾ ਵੀ ਕਰਨਾ ਪੈਂਦਾ। ਪਰ ਫਿਰ ਵੀ ਲੇਡੀਜ਼ ਘਰੋਂ ਬਾਹਰ ਇਹ ਸੋਚ ਕੇ ਨਿਕਲਦੀਆਂ ਵੀ ਘਰ ਦੀ ਫਾਈਨੈਂਸ਼ੀਅਲ ਪੋਜੀਸ਼ਨ ਠੀਕ ਰਹੇ। ਅਦਰਵਾਈਜ਼ ਜੇ Salary ਨਹੀਂ ਮਿਲਣੀ, ਫਿਰ ਲੇਡੀਜ਼ ਨੇ ਬਾਹਰ ਆ ਕੇ ਕਿਉਂ ਕੰਮ ਕਰਨਾ? ਕਿਉਂਕਿ ਉਹਨਾਂ ਦਾ ਘਰ ਦਾ ਆਲਰੇਡੀ ਉਹਨਾਂ ਕੋਲ ਪੂਰਾ ਪੂਰਾ ਕੰਮ ਹੈਗਾ। ਆਪਣੇ ਇੱਥੇ ਦੇਖੋ, ਦੋ ਸੌ ਬੰਦਿਆਂ ਦਾ ਸਟਾਫ ਹੈ ਤੇ ਦੋ ਸੌ ਫੈਮਿਲੀਜ਼ ਟੋਟਲ ਸਫਰ ਕਰ ਰਹੀਆਂ ਇੱਥੇ। ਔਰ ਇਸ University 'ਚ ਇਹਨਾਂ ਨੇ ਹਾਲੇ ਤੱਕ ਤਿੰਨ ਸਾਲ ਤੋਂ ਵੀਸੀ ਵੀ ਨਹੀਂ ਲਗਾਇਆ। ਕੋਈ ਹੈੱਡ ਨਾ ਹੋਣ ਦੇ ਕਾਰਨ ਇੰਸਟੀਟਿਊਸ਼ਨ ਦਾ ਜ਼ਿਆਦਾ ਬੁਰਾ ਹਾਲ ਹੋ ਜਾਂਦਾ, ਕਿਉਂਕਿ ਕੋਈ ਵੀ ਪ੍ਰੋਬਲਮ ਲੈ ਕੇ ਅਸੀਂ ਕਿਹਦੇ ਕੋਲ ਜਾਈਏ, ਸਾਨੂੰ ਇਹੀ ਨਹੀਂ ਪਤਾ। ਤੇ ਉੱਪਰ ਜੇ ਆਪਾਂ ਆਈਏਐਸ ਕੋਲ ਜਾਂ ਮਿਨਿਸਟਰਾਂ ਕੋਲ ਜਾਈਏ, ਉੱਥੇ ਜ਼ਿਆਦਾ ਸੁਣਵਾਈ ਨਹੀਂ ਹੁੰਦੀ। ਆਪਣੇ ਵੀਸੀ ਦੇ ਅੱਗੇ ਤਾਂ ਆਪਾਂ ਧਰਨਾ ਦੇ ਕੇ ਬੈਠ ਸਕਦੇ ਹਾਂ ਪ੍ਰੋਪਰ, ਪਰ ਵੀਸੀ ਨਹੀਂ ਲਗਾ ਰਹੇ। University ਐਜੂਕੇਸ਼ਨ ਨੂੰ ਕੋਈ ਇੰਪੋਰਟੈਂਸ ਨਹੀਂ ਹੈ ਇਸ ਸਰਕਾਰ ਦੀ, ਸਾਡਾ ਤਾਂ ਇਹੀ ਕਹਿਣਾ।
ਸਰਕਾਰ ਦੇ ਵੱਲੋਂ ਤਾਂ ਸਾਰਿਆਂ ਨਾਲੋਂ ਪਹਿਲਾਂ ਇਹੀ ਕਿਹਾ ਗਿਆ ਸੀਗਾ ਕਿ ਅਸੀਂ ਜਿਹੜੀ ਐਜੂਕੇਸ਼ਨ ਪੰਜਾਬ ਦੇ ਵਿੱਚ ਪਾਲਿਸੀ ਹੈ, ਹੈਲਥ ਹੈ ਤੇ ਕਰਪਸ਼ਨ ਜਿਹੜੀ ਆ ਉਹ ਖਤਮ ਕਰ ਦੇਣੀ ਗਈ ਜ- ਅ, ਜਿਹੜੀ ਦਿੱਤੀ ਜਾਏਗੀ। ਸੈਕਿੰਡ, ਕੋਈ ਵੀ ਜਿਹੜਾ ਮੁਲਾਜ਼ਮ ਵਰਗ ਹੈਗਾ ਉਹਨੂੰ ਪਰੇਸ਼ਾਨ ਨਹੀਂ ਕੀਤਾ ਜਾਏਗਾ। ਟੀਚਰਾਂ ਦਾ ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਜੇ ਟੀਚਰ ਹੜਤਾਲ ਤੇ ਰਹਿਣਗੇ ਤਾਂ ਬੱਚਿਆਂ ਨੂੰ ਕੌਣ ਪੜ੍ਹਾਏਗਾ, ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਅਸੀਂ ਟੀਚਰ ਨੂੰ ਜਿਹੜਾ ਹੈ ਖਰਾਬ ਨਹੀਂ ਹੋਣ ਦੇਵਾਂਗੇ ਜਾਂ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ। ਹੁਣ ਤੁਸੀਂ ਕਿੱਦਾਂ ਵੇਖਦੇ ਹੈਗੇ ਹੋ?
ਅਸੀਂ ਤਾਂ ਇਹੀ ਦੇਖਦੇ ਹਾਂ ਕਿ ਸਾਡੇ ਨਾਲ ਧੋਖਾ ਹੀ ਹੋਇਆ। ਇਸ ਸਰਕਾਰ ਨੂੰ ਅਸੀਂ ਵੋਟਾਂ ਵੀ ਦਿੱਤੀਆਂ, ਪਰ ਇਸ ਸਰਕਾਰ ਨੇ ਆਪਣਾ ਕੋਈ ਵਾਅਦਾ ਨਹੀਂ ਨਿਭਾਇਆ।
ਤੇ ਕੀ ਮੰਗ ਕੀ ਕਰਦੇ, ਡਿਮਾਂਡ ਕੀ ਕਰ ਰਹੇ ਹੈਗੇ ਹੁਣ ਤੁਸੀਂ?
ਡਿਮਾਂਡ ਅਸੀਂ ਇਹੀ ਕਰਦੇ ਕਿ ਸਾਡਾ ਤੀਹ ਕਰੋੜ ਦਾ ਘੱਟੋ ਘੱਟ ਖਰਚਾ ਹੈ। ਤੁਸੀਂ ਦੇਖੋ, ਸਾਰੇ ਇੰਡੀਆ ਦੇ ਵਿੱਚ ਇਹਨਾਂ ਨੇ ਇੱਕ ਇੱਕ ਸੋਲਾਂ ਤੋਂ ਰਿਵਾਈਜ਼ ਪੇ ਕਮਿਸ਼ਨ ਦਿੱਤਾ ਹੈ ਤੇ ਸਾਡੇ ਇੱਥੇ ਸਿਰਫ ਚਾਰ ਯੂਨੀਵਰਸਿਟੀਆਂ ਦੇ ਟੀਚਰਾਂ ਨੂੰ ਛੱਡ ਕੇ ਪੰਜਾਬ ਗੌਰਮੈਂਟ ਨੇ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਰਿਵਾਈਜ਼ ਪੇ ਕਮਿਸ਼ਨ ਦੇਤਾ, ਪਰ ਇਹ ਚਾਰ ਯੂਨੀਵਰਸਿਟੀਆਂ ਦੇ ਥੋੜ੍ਹੇ ਜਿਹੇ ਮੁਲਾਜ਼ਮਾਂ ਨੂੰ ਰਿਵਾਈਜ਼ ਪੇ ਕਮਿਸ਼ਨ ਵੀ ਨਹੀਂ ਦੇ ਰਹੇ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸਾਡਾ। ਹੁਣ ਸਾਨੂੰ ਨਹੀਂ ਪਤਾ ਕਿਵੇਂ ਭਰਿਆ ਜਾਵੇਗਾ।
ਬਿਲਕੁਲ, ਇਹ ਸਨ ਜਿਹੜੇ ਅਧਿਆਪਕ ਲੈਕਚਰਰ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਲੰਮੇ ਸਮੇਂ ਤੋਂ ਜਿਹੜੀਆਂ ਤਨਖਾਹਾਂ ਦੀ ਉਡੀਕ ਕਰਦੇ ਪਏ ਹਨ ਅਤੇ ਘਰ ਦਾ ਜੋ ਉਹਨਾਂ ਦਾ ਗੁ- ਗੁਜ਼ਾਰਾ ਹੈਗਾ ਉਹ ਨਹੀਂ ਪੂਰਾ ਹੋ ਰਿਹਾ, ਕਿਉਂਕਿ ਲੰਮੇ ਸਮੇਂ ਤੋਂ ਕਰੀਬ ਅੱਠ ਮਹੀਨੇ ਤੋਂ ਜਿਹੜੀਆਂ ਤਨਖਾਹਾਂ ਨਾ ਆਉਣ ਕਰਕੇ ਵੱਡੀ ਪਰੇਸ਼ਾਨੀ ਆ ਰਹੀ ਹੈ। ਔਰ ਇਸ ਦੇ ਨਾਲ ਹੀ University ਦੇ ਵਿੱਚ ਹਾਲੇ ਤੱਕ ਪਿਛਲੇ ਲੰਬੇ ਸਮੇਂ ਤੋਂ ਵੀਸੀ ਨਾ ਹੋਣ ਕਰਕੇ ਵੀ ਇਹ ਲੋਕ ਆਪਣਾ ਜਿਹੜਾ ਹੈ ਪ੍ਰਦਰਸ਼ਨ ਹੈ ਉਹ ਅ, ਸਰਕਾਰ ਤੱਕ ਨਹੀਂ ਪਹੁੰਚਾ ਪਾਉਂਦੇ, ਕਿਉਂਕਿ ਵੀਸੀ ਦੇ ਜ਼ਰੀਏ ਹੀ ਇਹ ਆਪਣੀਆਂ ਮੰਗਾਂ ਜਿਹੜੀਆਂ ਉਹ ਸਟੇਟ ਤੱਕ ਪਹੁੰਚਾ ਸਕਦੇ ਹਨ, ਜਿਹਦੇ ਕਰਕੇ ਹੁਣ ਇਹਨਾਂ ਦੇ ਵੱਲੋਂ ਅੱਜ ਇੱਕ ਹਫ਼ਤੇ ਲਈ ਕਲਮ ਛੋੜ ਹੜਤਾਲ ਕੀਤੀ ਗਈ ਹੈ ਕਿ ਕੋਈ ਵੀ ਜਿਹੜਾ ਹੈਗਾ, ਅ, ਚਾਹੇ ਉਹ ਕਰਮਚਾਰੀ ਹੈ ਛੋਟੇ ਲੈਵਲ ਦਾ, ਚਾਹੇ ਉਹ ਅ, ਵੱਡੇ ਲੈਵਲ ਦਾ ਹੈਗਾ, ਕੋਈ ਵੀ ਬੰਦਾ ਜਿਹੜਾ ਕੰਮ ਨਹੀਂ ਕਰੇਗਾ ਜਿੰਨਾ ਚਿਰ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ। ਤਾਂ ਹੁਣ ਵੇਖਣਾ ਹੋਵੇਗਾ ਕਿ ਸਰਕਾਰ ਇਹਨਾਂ ਦੀਆਂ ਮੰਗਾਂ ਨੂੰ ਕਿੰਨੀ ਜਲਦੀ ਮੰਨਦੀ ਹੈ ਅਤੇ ਜਿਹੜੀਆਂ ਇਹਨਾਂ ਦੀਆਂ ਤਨਖਾਹਾਂ ਹਨ ਉਹਨਾਂ ਨੂੰ ਕਦੋਂ ਰਿਲੀਜ਼ ਕਰਦੀ ਹੈ, ਇਹ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.